ਕੱਲਾ PU ਦੇ ਉੱਤੇ ਨਹੀਂ, ਤੁਹਾਡੇ ਲਾਅ ਐਂਡ ਆਰਡਰ ਦੇ ਉੱਤੇ ਪੂਰੀ ਤਰ੍ਹਾਂ ਕਬਜ਼ਾ ਹੋ ਚੁੱਕਾ ਉਹਨਾਂ ਦਾ। ਜਿਸ ਦਿਨ ਦਾ ਭੁੱਲ ਕੇਂਦਰ ਦਾ।
ਕੇਂਦਰ ਦਾ।
ਤੁਹਾਡਾ ਖਾਲਸਾ ਕਾਲਜ, ਸਿੱਖਾਂ ਦਾ ਨਾਂ ਕੀ ਹੈ? ਖਾਲਸਾ ਕਾਲਜ। ਅੱਜ ਉੱਤੇ ਕਬਜ਼ਾ ਕਿਹਦਾ? ਅੱਜ ਉਹਨੂੰ ਜਿਹੜੇ ਚਲਾਉਂਦੇ ਨੇ ਸੈਕਟਰੀ, ਉਹ BJP ਦੇ ਨੇ, ਜਿਹੜੇ ਐਮਪੀ ਦੀ ਇਲੈਕਸ਼ਨ ਲੜਦੇ ਨੇ ਇੱਥੇ ਛੀਨਾ। ਤੁਹਾਡੇ ਇੱਥੇ ਗੁਰੂ ਰਾਮਦਾਸ ਕਾਲਜ, ਜਿਹੜਾ ਸ਼੍ਰੋਮਣੀ ਕਮੇਟੀ ਦਾ ਕਾਲਜ ਹੈ, ਉਹਦੇ ਵਿੱਚ ਤੁਹਾਡੇ ਪ੍ਰਿੰਸੀਪਲ ਕੌਣ ਨੇ? ਇੱਕ ਸ਼ਹਿਰ ਦੇ Rss ਦੇ ਪ੍ਰਚਾਰਕ ਨੇ ਤੇ ਉਹਨਾਂ ਦੀ ਵਾਈਫ ਹੈ। ਸਵਾ ਲੱਖ ਰੁਪਈਏ ਦਾ ਕਰਜ਼ਾ ਸਾਡੇ ਬੱਚੇ ਦੇ ਸਿਰ ਤੇ ਹੈ, ਚਾਹੇ ਉਹ ਪੇਟ ਚੋਂ ਮਾਂ ਦੇ ਚੋਂ ਨਿਕਲਿਆ ਹੀ ਆ। ਪੰਜਾਬ ਦੇ ਉੱਤੇ ਇਨਡਾਇਰੈਕਟਲੀ ਕਬਜ਼ਾ ਹੋ ਚੁੱਕਾ।
ਭਾਜਪਾ ਦਾ।
ਹਾਂ, Rss ਨੇ ਸੱਤਰ ਸਾਲ ਲੜਾਈ ਲੜੀ ਤੇ ਉਹਨੇ ਪੂਰਨ ਦੇਸ਼ ਦੇ ਉੱਤੇ ਕਬਜ਼ਾ ਕਰ ਲਿਆ। ਉਹਨੇ ਲੜਾਈ ਲੜੀ ਦਿਮਾਗ ਦੇ ਨਾਲ, ਅਸੀਂ ਲੜਦੇ ਹਾਂ ਕਿਰਪਾਨਾਂ ਨਾਲ, ਤੇਰੀ ਐਸੀ ਕੀ ਤੈਸੀ, ਗਾਲਾਂ ਮੰਦਾ, ਤੈਨੂੰ ਵੱਢ ਦੇਣਾ, ਤੈਨੂੰ ਸੋਧਾ ਲਾ ਦੇਣਾ।
ਵਿਚਾਰਧਾਰਾ ਨਾਲ।
ਆਪਾਂ ਸਿਰਫ ਹਵਾਈ ਦਾਅਵੇ ਕਰਦੇ ਹਾਂ, ਮੈਂ ਪਾਣੀ ਦੀ ਬੂੰਦ ਨਹੀਂ ਜਾਣ ਦੇਣੀ, ਮੈਂ ਇੱਥੇ ਕਬਜ਼ਾ ਨਹੀਂ ਹੋਣ ਦੇਣਾ। ਤੇਰੇ ਸਾਹਮਣੇ ਯਾਰ, ਤੇਰੀ ਛਾਤੀ ਦੇ ਉੱਤੇ ਚੜ੍ਹ ਕੇ ਲੈ ਲਿਆ ਮੁੱਖ ਮੰਤਰੀ ਸਾਹਿਬ ਉਹਨਾਂ ਨੇ ਕਬਜ਼ਾ, ਤੇ ਆਪਾਂ ਕੀ ਕਰ ਲਿਆ ਜੀ? ਸਾਡੀ ਇੰਨੀ ਵੀ ਗਲਤੀ ਹੁੰਦੀ ਆ ਨਾ, ਤੇ ਉਹ ਇੰਟਰਨੈਸ਼ਨਲ ਪੱਧਰ ਦੇ ਉੱਤੇ ਏਡੀ ਵੱਡੀ ਕਰਕੇ ਵਿਖਾਈ ਜਾਂਦੀ ਆ।
ਹਾਂਜੀ। ਹੂੰ।
ਸਾਡਾ ਐਡਾ ਚੰਗਾ ਕੰਮ ਹੁੰਦਾ ਤੇ ਉਹਨੂੰ ਕਿਤੇ ਵਿਖਾਇਆ ਹੀ ਨਹੀਂ ਜਾਂਦਾ।
ਜੀ। ਦਿਖਦਾ ਹੀ ਨਹੀਂ ਕਿਤੇ।
ਸਾਡੀ ਪਿਕਚਰ ਜਿਹੜੀ ਉਹ ਬਹੁਤ ਮਤਲਬ ਵੀ ਇਹ ਘਟੀਆ ਤੌਰ ਦੇ ਉੱਤੇ ਜਿਹੜੀ ਪੇਸ਼ ਕੀਤੀ ਜਾ ਰਹੀ।
ਹੂੰ।
ਔਰ ਮੈਨੂੰ ਭੁਲੇਖਾ ਸੀਗਾ ਦੋ ਹਜ਼ਾਰ ਸੈਂਤੀ ਬਤਾਲੀ ਚ ਆਉਣਗੇ, ਜੋ ਜੋ ਹਾਲਾਤ ਬਣ ਗਏ ਆ, ਇਹ ਤੇ ਮੈਨੂੰ ਸਤਾਈ ਬੱਤੀ ਚ ਹੀ ਆਉਂਦੇ ਦਿਖਦੇ ਨੇ ਯਾਰ।
ਜੀ। ਹਾਂਜੀ। ਹੂੰ। BJP ਵਾਲੇ।
ਮੈਂ ਤੁਹਾਨੂੰ ਦੱਸ ਰਿਹਾ, ਇਹਨਾਂ ਅੱਜ ਲੱਗਾ ਨਾ ਕਿ ਯੂਨੀਵਰਸਿਟੀ ਸੈਨੇਟ ਦੇ ਉੱਤੇ ਕਬਜ਼ਾ ਹੋ ਗਿਆ, ਸਿੰਡੀਕੇਟ ਇਹਨਾਂ ਨੇ ਤੋੜ ਦਿੱਤਾ, ਤੇ ਮੈਂ ਤੇ ਇਹਨਾਂ ਨੂੰ ਇਹ ਦੁਹਾਈ ਦਿੱਤੀ ਸੀ ਜਦੋਂ ਭਾਖੜਾ ਡੈਮ ਦੇ ਉੱਤੇ ਇਹਨਾਂ ਨੇ ਆਪ ਉਧਰੀਆਂ ਕੀਤੀਆਂ, ਜਿਹੜੇ ਚੱਕਰ ਚੋਂ ਡੀਆਈਜੀ ਭੁੱਲਰ ਉਹਨਾਂ ਅੰਦਰ ਦਿੱਤਾ, ਕਿਉਂ ਕਿਉਂਕਿ ਉਹਨਾਂ ਦੇ ਅਫਸਰ ਨਜ਼ਰਬੰਦ ਕਰ ਦਿੱਤੇ ਗਏ ਸੀ ਉੱਥੇ।
ਹਾਂਜੀ। ਹੂੰ।
ਤੇ ਮੈਂ ਉਹਨਾਂ ਨੂੰ ਕਿਹਾ ਸੀ ਇਹ ਇਕੱਲਾ ਕਬਜ਼ਾ ਥੋੜੀ ਆ ਯਾਰ, ਤੁਸੀਂ ਮੈਨੂੰ ਸੈਕਟਰੀਏਟ 'ਚ, ਮੈਂ ਹਰ ਪੱਤਰਕਾਰ ਨੂੰ ਕਹਿੰਦਾ, ਅੱਜ ਮੈਂ ਤੁਹਾਨੂੰ ਵੀ ਕਹਿਣ ਲੱਗਾ, ਕਦੀ ਮੌਕਾ ਮਿਲੇ ਤੇ ਸੈਕਟਰੀਏਟ 'ਚ ਜਾਣਾ, ਉੱਥੇ ਜਾ ਕੇ ਨੇਮ ਪਲੇਟ ਹੀ ਪੜ੍ਹਨੀਆਂ ਨੇ, ਹੋਰ ਕੁਝ ਨਹੀਂ ਕਰਨਾ, ਕਿਸੇ ਨੂੰ ਮਿਲਣ ਦੀ ਲੋੜ ਨਹੀਂ।
ਜੀ।
ਉਹ 'ਚ ਮੈਨੂੰ ਪੰਜਾਬੀ ਅਫਸਰ ਦੱਸਣੇ ਨੇ ਕਿੰਨੇ ਨੇ, ਹੈ ਹੀ ਨਹੀਂ।
ਜੀ। ਬਹੁਤ ਘੱਟ ਨੇ, ਬਹੁਤ ਘੱਟ ਰਹਿ ਗਏ।
ਮਤਲਬ ਜੇ ਡੇਢ ਸੌ ਮੈਂ ਉਦੋਂ ਗਿਣਤੀ ਕੱਢਦਾ ਸੀਗਾ, ਇੱਕ ਸੌ ਸੰਤਾਲੀ ਆਈਏਐਸ ਅਫਸਰ ਨੇ, ਤੇ ਤੁਹਾਨੂੰ ਸੱਤ ਨਹੀਂ ਲੱਭਣੇ ਉਹਦੇ ਵਿੱਚ, ਤੇ ਫਿਰ ਇਨਡਾਇਰੈਕਟਲੀ ਕਬਜ਼ਾ ਹੈਗਾ ਨਹੀਂ ਉਹਨਾਂ ਦਾ।
ਹਾਂਜੀ। ਹਾਂਜੀ। ਹੂੰ।
ਮੈਂ ਕਹਿੰਦਾ ਕਿ ਇਹ ਨਹੀਂ ਕਹਿੰਦਾ ਮੈਂ ਉਹ ਕਿਉਂ ਲੱਗੇ ਨੇ, ਉਹ ਪੜ੍ਹ ਲਿਖ ਕੇ ਲੱਗੇ ਨੇ, ਸਾਡੇ ਬੱਚੇ ਹੀ ਨਹੀਂ ਬਚੇ ਇੱਥੇ।
ਹਾਂਜੀ।
ਹੁਣ ਮੈਂ ਪਿੰਡਾਂ 'ਚ ਜਦੋਂ ਆ ਜਾਣਾ ਸ਼ੁਰੂ ਕੀਤਾ, ਹੜ੍ਹਾਂ ਦੇ ਵਿੱਚ ਲੋਕਾਂ ਕੋਲ ਡੰਗਰ ਤੱਕ ਨਹੀਂ ਹੈਗੇ, ਵੀ ਬੱਚੇ ਯੂਥ ਨਹੀਂ ਹੈਗੇ, ਸਾਹਮਣੇ ਕਿੰਨੇ ਆ।
ਹੂੰ।
ਪੰਜਾਬ ਤੇ ਤੁਹਾਡਾ ਹੌਲੀ ਹੌਲੀ ਖਤਮ ਕਰ ਦਿੱਤਾ ਗਿਆ।
ਹੂੰ। ਜੀ।
ਕੱਲਾ PU ਦੇ ਉੱਤੇ ਨਹੀਂ, ਤੁਹਾਡੇ ਲਾਅ ਐਂਡ ਆਰਡਰ ਦੇ ਉੱਤੇ ਪੂਰੀ ਤਰ੍ਹਾਂ ਕਬਜ਼ਾ ਹੋ ਚੁੱਕਾ ਉਹਨਾਂ ਦਾ।
ਹੂੰ।
ਜਿਸ ਦਿਨ ਦਾ ਭੁੱਲ ਕੇਂਦਰ ਦਾ, ਸਾਰੇ ਅਫਸਰ ਮੈਨੂੰ ਮਿਲਦੇ ਨੇ, ਆਈਪੀਐਸ ਆਈਏਐਸ ਵਾਂਦੇ, ਜਿੱਥੇ BJP ਦਾ ਮੈਸੇਜ ਆ ਜਾਂਦਾ ਅਸੀਂ ਸਰੈਂਡਰ ਹੀ ਕਰ ਜਾਂਦੇ ਆ, ਕਿਉਂਕਿ ਉਹਨਾਂ ਨੂੰ ਇੱਕ ਰਾਹ ਮਿਲ ਪਿਆ ਇਹਨਾਂ ਨੂੰ ਫੜਨ ਦਾ, ਇਹਨਾਂ ਨੂੰ ਡਰਾਉਣ ਦਾ ਇੱਕ ਰਸਤਾ ਉਹਨਾਂ ਨੂੰ ਪੈਸੇਜ ਮਿਲ ਗਿਆ ਇਹਨਾਂ ਨੂੰ ਚਾਲੂ ਕਰਨ ਦਾ, ਪੰਜਾਬੀ ਚ ਕਹਿ ਲਓ ਤੁਸੀਂ।
ਕੇਂਦਰ ਦਾ। ਕਿਸ ਤਰੀਕੇ ਨਾਲ? ਹੂੰ। ਹੂੰ।
ਤੇ ਉਸ ਤੋਂ ਲਹਿਦਾ ਆ ਜਾਓ, ਮੈਂ ਅੱਗੇ ਕਹਿੰਦਾ ਸੀਗਾ ਕਿ ਹਾਂ,
ਜਿਵੇਂ ਤੁਸੀਂ ਕਿਹਾ ਉਹਨਾਂ ਨੂੰ ਰਸਤਾ ਮਿਲ ਗਿਆ, ਆਪਾਂ ਇਹਨੂੰ ਡਿਫਾਈਨ ਕਿਸ ਤਰੀਕੇ ਨਾਲ ਕਰਦੇ ਹੋ? ਰਸਤਾ ਮਿਲ ਗਿਆ ਕੀ ਕਰਪਟ ਕਰਪਟ ਇੰਨੇ ਨੇ?
ਮੈਂ ਮੈਂ ਇਹ ਗੱਲ ਕਹੀ ਸੀ ਰਾਜਵੀਰ ਕਿ ਪੰਜਾਬ ਦੇ ਸਿਰ ਤੇ ਕਰਜ਼ਾ ਕਿੰਨਾ ਹੈ? ਪੰਜ ਲੱਖ ਕਰੋੜ ਦਾ ਨਾ।
ਜੀ।
ਮੈਂ ਉਸ ਦਿਨ ਗਿਣਤੀ ਕੀਤੀ ਸੀਗੀ ਕਿ ਡੇਢ ਸੌ ਦੇ ਕਰੀਬ ਆਈਏਐਸ ਹੈ, ਡੇਢ ਸੌ ਦੇ ਕਰੀਬ ਆਈਪੀਐਸ ਹੈ, ਸਾਢੇ ਤਿੰਨ ਸੌ ਪੌਣੇ ਚਾਰ ਸੌ ਪੀਸੀਐਸ ਹੈ ਤੇ ਇੰਨਾ ਹੀ ਮਤਲਬ ਜਿਹੜੇ ਨੇ ਪੀਸੀਐਸ ਹੈ ਤੇ ਪੀਪੀਐਸ ਹੈ।
ਹਾਂਜੀ। ਹਾਂਜੀ ਜੀ ਹਾਂਜੀ
ਤੇ ਤੁਸੀਂ ਇੱਕ ਇੱਕ ਅਫਸਰ ਕੋ ਕਿੰਨੇ ਕਿੰਨੇ ਪੈਸੇ ਗਿਣਦੇ ਹੋ ਯਾਰ? ਮੈਂ ਪੰਜ ਪੰਜ ਸੌ ਕਰੋੜ ਇਹਨਾਂ ਦੀ ਐਵਰੇਜ ਲਾਈ ਸੀ ਜਿਵੇਂ ਭੁੱਲਰ ਫੜਿਆ ਸੀ, ਤੇ ਕਿਤੇ ਪੰਜ ਕਰੋੜ ਵਾਲੇ ਵੀ ਹੈਗੇ ਨੇ ਤੇ ਕਿਤੇ ਪੰਜ ਹਜ਼ਾਰ ਕਰੋੜ ਵਾਲੇ ਵੀ ਹੈਗੇ ਨੇ।
ਆਈਪੀਐਸ ਤੇ ਆਈਏਐਸ।
ਆਈ ਆਈਪੀਐਸ ਤੇ ਆਈਐਸ। ਤੁਸੀਂ ਕਿੰਨੇ ਐਨੇ ਐਨੇ ਸਕੈਂਡਲ ਹੋਏ ਹੋ, ਨੀਲਮਾ ਦਾ ਕੇਸ ਆਇਆ, ਹੋਰ ਕਿੰਨੇ ਆਏ, ਕਦੀ ਕਿਸੇ ਨੂੰ ਹੱਥ ਪਾਇਆ ਕਿਸੇ ਨੇ?
ਹੂੰ
ਯੂਨੀਅਨ ਹੀ ਏਡੀਆਂ ਵੱਡੀਆਂ ਨੇ ਵੀ ਇੱਕ ਦੂਜੇ ਦੇ ਉੱਤੇ ਕਾਰਵਾਈ ਨਹੀਂ ਕਰਨ ਦਿੰਦੇ। ਵਿਜੀਲੈਂਸ ਨੇ ਜੇ ਕਾਰਵਾਈ ਕਰਨੀ ਹੋਵੇ, ਇਹ ਜਿਹੜੇ ਕੇਸ ਇਹਨਾਂ ਨੇ ਹੁਣ ਫੜਿਆ ਭੁੱਲਰ ਵਾਲਾ ਜਾਂ ਨੀਲਮਾ ਵਾਲਾ, ਤੁਸੀਂ ਕੀ ਸੋਚਦੇ ਹੋ ਵਿਜੀਲੈਂਸ ਕੋ ਫਾਈਲਸ ਨਹੀਂ ਹੈਗੀਆਂ ਇਹਨਾਂ ਦੀਆਂ?
ਹਾਂਜੀ
ਮਨਜ਼ੂਰੀ ਨਹੀਂ ਦਿੰਦੇ ਚੀਫ ਸੈਕਟਰੀ ਉਹਦੇ ਉੱਤੇ ਕੇਸ ਚਲਾਉਣ ਦੀ, ਉਹ ਤੇ ਰੋਂਦੇ ਨੇ।
ਅੱਛਾ, ਵਿਜੀਲੈਂਸ ਵਾਲੇ।
ਹਾਂ, ਜਦੋਂ ਪਹਿਲੇ ਡੀਜੀ ਸੀਗੇ ਵਰਿੰਦਰ ਕੁਮਾਰ ਹਟ ਗਏ, ਕਹਿੰਦੇ ਯਾਰ ਇੰਨੀਆਂ ਸਾਨੂੰ ਪਰਮਿਸ਼ਨ ਹੀ ਨਹੀਂ ਦਿੰਦੇ, ਉਸ ਤੋਂ ਬਿਨਾਂ ਅਸੀਂ ਕੇਸ ਹੀ ਨਹੀਂ ਚਲਾ ਸਕਦੇ।
ਉਸ ਤੋਂ ਪਹਿਲਾਂ ਇਹ ਸਾਰਿਆਂ ਦਾ ਖਰੜਾ ਜਿਹੜਾ ਹੈਗਾ।
ਸਾਰਿਆਂ ਦਾ ਖਰੜਾ ਇਹਨਾਂ ਕੋਲ ਹੈ, ਇੰਟੈਲੀਜੈਂਸ ਕਾਹਦੀ ਹੈ ਲੋਕਾਂ ਦੀਆਂ? ਦੇਖੋ, ਜਦੋਂ ਕਿਤੇ ਕੋਈ ਕ੍ਰਾਈਮ, ਜਿੱਥੇ ਕੋਈ ਗਲਤ ਹੁੰਦਾ, ਲੋਕ ਮਤਲਬ ਬੇਨਾਮੀਆਂ ਸ਼ਿਕਾਇਤਾਂ ਵੀ ਪਾ ਦਿੰਦੇ ਨੇ, ਸਰਕਾਰ ਉਹਦੇ ਉੱਤੇ ਸਰਵੇ ਕਰਾਉਂਦੀ ਹੈ, ਵਿਜੀਲੈਂਸ ਉਹਦੇ ਉੱਤੇ ਸੋਰਸ ਰਿਪੋਰਟ ਆਪਣੀ ਤਿਆਰ ਕਰਦੀ ਹੈ। ਪਤਾ ਤੇ ਇਹਨਾਂ ਨੂੰ ਸਾਰਾ ਕੁਝ ਹੀ ਹੈਗਾ ਯਾਰ। ਇਹ ਭੁੱਲਰ ਬਾਰੇ ਕੇਵਲ ਸੀਬੀਆਈ ਨੂੰ ਪਤਾ ਸੀਗਾ, ਇਹ ਭੁੱਲਰ ਬਾਰੇ ਕੇਵਲ ਕੇਂਦਰ ਨੂੰ ਪਤਾ ਸੀਗਾ। ਕੀ ਗੱਲ ਪੰਜਾਬ ਸਰਕਾਰ ਨੂੰ ਨਹੀਂ ਪਤਾ ਕਿ ਭੁੱਲਰ ਦਾ ਪੁਰਾਣਾ ਕਿਰਦਾਰ ਕੀ ਰਿਹਾ, ਭੁੱਲਰ ਕਰਦਾ ਕੀ ਰਿਹਾ ਵਾ? ਜਦੋਂ ਇਹੋ ਜਿਹੇ ਭ੍ਰਿਸ਼ਟ ਲੋਕਾਂ ਨੂੰ ਅਸੀਂ ਪ੍ਰਾਈਮ ਪੋਸਟਾਂ ਦੇ ਉੱਤੇ ਲਾਵਾਂਗੇ, ਮਲਾਈ ਵਾਲੀਆਂ ਪੋਸਟਾਂ ਦੇ ਉੱਤੇ ਲਾਵਾਂਗੇ, ਫਿਰ ਆਪਾਂ ਕਿੱਥੋਂ ਜ਼ੀਰੋ ਟੋਲਰੈਂਸ ਜਿਹੜੀ ਵਿਖਾਉਨੇ ਆ ਵੀ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਅਸੀਂ ਚਲਾ ਰਹੇ ਆ। ਮੈਂ ਬੜੀ ਵਾਰੀ ਦੁਹਾਈ ਦਿੱਤੀ ਕਿ ਬੋਰਡਾਂ ਦੇ ਉੱਤੇ ਪੜ੍ਹਦੇ ਹੋ, ਤਿੰਨ ਸੌ ਤਰਤਾਲੀ ਵਿਜੀਲੈਂਸ ਨੇ ਕੇਸ ਫੜ ਲਏ, ਉਹਨਾਂ ਤੇ ਗੌਰ ਕੀਤਾ ਕਦੀ ਕੀ ਹੈ? ਪਟਵਾਰੀ, ਜੇਈ, ਐਸਡੀਓ, ਹੱਦ ਐਕਸੀਅਨ, ਕਲਰਕ, ਉਹਦੇ ਵਿੱਚ ਤੁਸੀਂ ਕੋਈ ਤਿੰਨ ਸੌ ਤਰਤਾਲੀ ਦੀ ਤੁਹਾਡੀ ਸੂਚੀ ਹੈਗੀ, ਕੋਈ ਪੀਸੀਐਸ ਅਫਸਰ ਫੜਿਆ, ਕੋਈ ਪੀਪੀਐਸ ਅਫਸਰ ਫੜਿਆ ਤੁਸੀਂ, ਕੋਈ ਆਈਏਐਸ ਅਫਸਰ ਫੜਿਆ, ਕੋਈ ਆਈਪੀਐਸ ਅਫਸਰ ਫੜਿਆ?
ਹੂੰ
ਫਿਰ ਕਾਹਦਾ ਯਾਰ? ਇਹ ਮੈਂ ਮੰਨਦਾ ਕਿ ਜੋ ਕੇਂਦਰ ਨੇ ਕੀਤਾ, ਇੱਕ ਆਈਪੀਐਸ ਤੇ ਆਈਏਐਸ ਅਫਸਰਾਂ ਨੂੰ ਨਾ ਇੰਨੀ ਹੱਲਾਸ਼ੇਰੀ ਸੀ ਵੀ ਸਾਡਾ ਕੋਈ ਵਾਲ ਵੀ ਨਹੀਂ ਵਿੰਗਾ ਕਰ ਸਕਦਾ।
ਹੂੰ
ਇੱਕ ਡਰ ਦਾ ਡਰ ਦਾ ਮਾਹੌਲ ਜਿਹੜਾ ਉਹ ਕ੍ਰੀਏਟ ਕਰ ਦਿੱਤਾ ਗਿਆ ਵੀ ਸ਼ਾਮ ਤਾਂ ਤੁਹਾਡੀ ਵੀ ਆ ਸਕਦੀ ਹੈ। ਮੈਂ ਤੇ ਕਹਿੰਦਾ ਉਹ ਵਧੀਆ ਕੀਤਾ ਗਿਆ, ਪਰ ਇੱਕ ਚੀਜ਼ ਦੇਖੋ, ਪੰਜਾਬ ਦੇ ਉੱਤੇ ਇਨਡਾਇਰੈਕਟਲੀ ਕਬਜ਼ਾ ਹੋ ਚੁੱਕਾ।
ਭਾਜਪਾ ਦਾ।
ਹਾਂ, ਮੈਂ ਅੱਗੇ ਕਹਿੰਦਾ ਵੀ ਸਟੇਟ ਕਿਸੇ 'ਚ ਵੀ ਸਰਕਾਰ ਕਿਸੇ ਦੀ ਵੀ ਹੋਵੇ, ਚਾਹੇ congress ਹੈ ਚਾਹੇ ਕੋਈ ਵੀ ਹੈ ਪੰਜਾਬ ਦੇ ਵਿੱਚ, ਇਨਡਾਇਰੈਕਟਲੀ ਉਹਦੇ ਤੇ ਭਾਜਪਾ ਦਾ ਕਬਜ਼ਾ ਹੈ।
ਹਾਂਜੀ ਹੂੰ
ਡੀਜੀ ਤੁਹਾਡਾ ਭਾਜਪਾ ਨੂੰ ਪੁੱਛ ਕੇ ਲੱਗਦਾ, ਚੀਫ ਸੈਕਟਰੀ ਤੁਹਾਡਾ ਭਾਜਪਾ ਨੂੰ ਪੁੱਛ ਕੇ ਲੱਗਦਾ, ਉਹਨਾਂ ਦੇ ਮਾਈਂਡਡ ਨੇ। ਤੇ ਥੱਲੇ ਕੀ ਹੈ ਯਾਰ?
ਹੂੰ
ਮੈਂ ਮੰਤਰੀ ਬਣ ਜਾ, ਤੁਸੀਂ ਮੰਤਰੀ ਬਣ ਜਾਓ, ਸਾਨੂੰ ਕੋਈ ਨੌਲੇਜ ਥੋੜੀ ਹੈ।
ਹੂੰ ਹੂੰ
ਅਸੀਂ ਤੇ ਲੋਕਾਂ ਦੀਆਂ ਇੱਕ ਮੁਸ਼ਕਲਾਂ ਲੈ ਕੇ ਜਾਣੀਆਂ ਨੇ ਵੀ ਯਾਰ ਆਹ ਲੋਕਾਂ ਦੀ ਮੁਸ਼ਕਲ ਕਿਸ ਤਰ੍ਹਾਂ ਹੱਲ ਹੋਊਗੀ, ਉਹ ਮੁਸ਼ਕਲ ਹੱਲ ਕਿਹਨੇ ਕਰਨੀ ਹੈ?
ਹੂੰ ਜੀ
ਮੰਤਰੀ ਹਮੇਸ਼ਾ ਆਪਦੇ ਸੈਕਟਰੀ ਨੂੰ ਪੁੱਛਦਾ ਵੀ ਸੈਕਟਰੀ ਸਾਹਿਬ ਕਿਸ ਤਰ੍ਹਾਂ ਹੋਊਗਾ, ਚੀਫ ਸੈਕਟਰੀ ਸਾਹਿਬ ਉਹ ਕਿਸ ਤਰ੍ਹਾਂ ਹੋਊਗਾ।
ਹੂੰ
ਜਿਸ ਤਰ੍ਹਾਂ ਦੇ ਹੈਗੇ ਇਹਨਾਂ ਨੂੰ ਆਪ ਨੂੰ ਤੇ ਨੌਲੇਜ ਹੀ ਕੁਛ ਨਹੀਂ ਹੈਗੀ, ਤੇ ਉਹ ਪੂਰਨ ਤਰੀਕੇ ਦੇ ਨਾਲ ਭਾਜਪਾ ਮਾਈਂਡਡ ਨੇ, ਇਨਡਾਇਰੈਕਟਲੀ ਉਹਨਾਂ ਦਾ ਕਬਜ਼ਾ।
ਹੂੰ ਹੂੰ
ਤੁਸੀਂ ਅੱਜ ਭਾਜਪਾ ਜੁਆਇਨ ਕਰੋ ਤੇ ਮੇਰਾ ਖਿਆਲ ਆ ਸਵੇਰੇ ਤਿੰਨ ਚਾਰ ਗਨਮੈਨ ਤੁਹਾਡੇ ਘਰ ਆ ਜਾਂਦੇ ਨੇ ਪੰਜਾਬ ਪੁਲਿਸ ਦੇ।
ਜੀ
ਮੈਂ ਸ਼ਹਿਰ 'ਚ ਤੁਹਾਨੂੰ ਕਈ ਲੀਡਰ ਵਿਖਾ ਦਿੰਦਾ, ਆਪ ਵਾਲਿਆਂ ਕੋਲ ਨਹੀਂ ਹੈਗੇ।
ਹੂੰ ਹੂੰ ਪਰ ਆਪ ਵਾਲਿਆਂ ਕੋਲ ਨਹੀਂ ਹੈਗੇ।
ਕੀ ਐਡੀ ਮਜਬੂਰੀ ਫਿਰ ਤੁਸੀਂ ਨਹੀਂ ਸਮਝਦੇ ਕਬਜ਼ਾ? ਔਰ ਦੂਜੀ ਚੀਜ਼, ਮੈਂ ਫਿਰ ਆਪਣੀ ਗੱਲ ਤੇ ਆਉਣ ਲੱਗਾ, ਕੇਵਲ ਪੀਯੂ, ਕੇਵਲ ਮਤਲਬ ਪੀਯੂ ਦੇ ਸੈਨੇਟ ਮੈਂਬਰ ਜਾਂ ਸਿੰਡੀਕੇਟ, ਇਸ ਤੋਂ ਪਹਿਲਾਂ ਤੁਹਾਡੇ ਲਾਅ ਐਂਡ ਆਰਡਰ ਤੇ ਕਬਜ਼ਾ ਨਹੀਂ ਹੋ ਚੁੱਕਾ?
ਹੂੰ ਜੀ
ਆਪਾਂ ਅੱਜ ਤੋਂ ਮਤਲਬ ਆ ਦੋ ਸਾਲ ਪਹਿਲਾਂ ਬੜੀ ਦੁਹਾਈ ਦਿੱਤੀ ਸੀ ਕਿ ਬੀਐਸਐਫ ਨੂੰ ਏਰੀਆ ਦੇ ਦਿੱਤਾ ਗਿਆ ਵੀ ਜਿੱਥੇ ਮਰਜ਼ੀ ਜਾ ਕੇ, ਹਨਾ।
ਹਾਂਜੀ, ਪੰਜਾਹ ਕਿਲੋਮੀਟਰ ਦਾ ਏਰੀਆ ਜਿਹੜਾ।
ਫਿਰ ਤੁਹਾਡੀ ਐਨਸੀਬੀ ਆ ਗਈ, ਤੁਹਾਡੇ ਇੱਥੇ ਕੇਸ ਸਾਰੇ ਉਹ ਫੜਨੇ ਸ਼ੁਰੂ ਹੋ ਗਈ। ਇਹ ਆ ਗਿਆ ਭਾਖੜਾ ਡੈਮ ਦੇ ਉੱਤੇ ਉਹਨਾਂ ਦਾ ਮਤਲਬ ਪੂਰਨ ਤੌਰ ਦੇ ਉੱਤੇ ਕਬਜ਼ਾ ਹੋ ਗਿਆ। ਹੁਣ ਉਹਨਾਂ ਨੇ ਪੂਰਾ ਕਬਜ਼ਾ ਲਿਆ ਭੁੱਲਰ ਨੂੰ ਫੜਨ ਤੋਂ ਬਾਅਦ, ਤੇ ਕੀ ਕਰ ਲਿਆ ਯਾਰ ਆਪਾਂ ਉਹਨਾਂ ਦਾ? ਆਪਾਂ ਸਿਰਫ ਹਵਾਈ ਦਾਅਵੇ ਕਰਦੇ ਆ, ਮੈਂ ਪਾਣੀ ਦੀ ਬੂੰਦ ਨਹੀਂ ਜਾਣ ਦੇਣੀ, ਮੈਂ ਇੱਥੇ ਕਬਜ਼ਾ ਨਹੀਂ ਹੋਣ ਦੇਣਾ।
ਹੂੰ ਜੀ।
ਤੇਰੇ ਸਾਹਮਣੇ ਯਾਰ ਤੇਰੀ ਛਾਤੀ ਦੇ ਉੱਤੇ ਚੜ ਕੇ ਲੈ ਲਿਆ ਮੁੱਖ ਮੰਤਰੀ ਸਾਹਿਬ ਉਹਨਾਂ ਨੇ ਕਬਜ਼ਾ, ਤੇ ਆਪਾਂ ਕੀ ਕਰ ਲਿਆ ਯਾਰ?
ਪਰ ਉਹ ਤੋਂ ਬਾਅਦ ਉਹੀ ਜਿਹੜੀ ਤੁਸੀਂ ਗੱਲ ਕਹੀ, ਸੀ I S F ਉੱਥੇ ਆਈ ਹੈ, ਉਦੋਂ ਮੁੱਖ ਮੰਤਰੀ ਨਹੀਂ ਬੋਲਿਆ, ਉੱਥੋਂ ਹਰਜੋਤ ਸਿੰਘ ਬੈਂਸ ਹੋਣੀ ਉਸ ਏਰੀਏ ਦੇ ਨੇ, ਉਹ ਨਹੀਂ ਬੋਲੇ।
ਸਿਰਫ ਸਾਨੂੰ ਵਿਖਾਇਆ ਕੀ ਜਾਂਦਾ, ਮੈਂ ਦੱਸ ਰਿਹਾ ਕਿ ਸਿਰਫ ਐਡਵਰਟਾਈਜ਼ਮੈਂਟ, ਲੋਕਾਂ ਨੂੰ ਹਨੇਰੇ 'ਚ ਰੱਖਿਆ ਜਾਂਦਾ, ਖਬਰਾਂ ਵੱਡੀਆਂ ਬਣਾਈਆਂ ਜਾਂਦੀਆਂ ਨੇ।
ਪਹਿਲਾਂ ਹੂੰ
ਹਰਜੋਤ ਬੈਂਸ ਨੇ ਉੱਥੇ ਧਰਨਾ ਦੇ ਦਿੱਤਾ, ਮੁੱਖ ਮੰਤਰੀ ਤਾਲਾ ਤੋੜਨ ਚਲ ਗਿਆ, ਮੁੱਖ ਮੰਤਰੀ ਤਾਲਾ ਲਾਉਣ ਚਲ ਗਿਆ।
ਜੀ
ਜੋ ਟੀਚਾ ਸੀਗਾ ਭਾਜਪਾ ਦਾ ਉਹ ਕਾਮਯਾਬ ਹੋ ਗਿਆ ਕਿ ਨਹੀਂ?
ਹੂੰ ਹੂੰ
ਪੂਰਨ ਤੌਰ ਤੇ ਕਬਜ਼ਾ ਹੋ ਚੁੱਕਾ ਸੀ ਜਿਹੜੇ ਤੁਹਾਡੇ ਹੜ੍ਹ ਆਏ ਨੇ।
ਜੀ।
ਮੈਂ ਦੁਹਾਈ ਦਿੱਤੀ ਵੀ ਹੜ੍ਹ ਜਿਹੜੇ ਨੇ ਕੁਦਰਤੀ ਨਹੀਂ, ਇਹ ਮੈਨ ਮੇਡ ਹੜ੍ਹ ਨੇ, ਕਿਉਂਕਿ ਇੱਕ ਟੀਚਾ ਸੀਗਾ ਮੋਦੀ ਸਾਹਿਬ ਦਾ।
ਹੂੰ
ਆਪਾਂ ਸੁਣਦੇ ਸੀ ਨਾ ਜਦੋਂ ਜੰਗ ਲੱਗੀ ਸੀ ਆ ਵਾਰ, ਸੋ ਕਾਲਡ ਜੰਗ, ਨਾ ਇਹ ਜੰਗ ਅਨਾਉਂਸ ਹੋਈ ਤੇ ਨਾ ਸ਼ੁਰੂਆਤ ਹੋਈ ਤੇ ਨਾ ਉਹਦੀ ਬੰਦ ਹੋਈ, ਹਨਾ। ਉਹਦੇ ਵਿੱਚ ਉਹਨਾਂ ਇੱਕ ਅਨਾਉਂਸਮੈਂਟ ਕੀਤੀ ਸੀ, ਮੈਂ ਪਾਣੀ ਬੰਦ ਕਰ ਦੇਣਾ ਸਿੰਧੂ ਦਾ ਫਲਾਣਾ, ਸਾਰੇ ਡੈਮਾਂ ਦੇ ਉੱਤੇ ਪਾਣੀ ਇਕੱਠਾ ਹੋਇਆ। ਔਰ ਇਹ ਮੰਨਦੇ ਆਪਾਂ ਵੀ ਸਾਡੇ ਨਾਲੋਂ ਵੱਧ ਤਬਾਹੀ ਪਾਕਿਸਤਾਨ ਦੇ ਵਿੱਚ ਹੋਈ ਹੈ, ਠੀਕ ਹੈ। ਜੇ ਉਹਨੂੰ ਤਬਾਹ ਕਰਨਾ ਸੀਗਾ ਤੇ ਤੁਸੀਂ ਮੰਨ ਲਓ ਪੰਜਾਬ ਦਾ ਹਰ ਵੇਲੇ ਮੋਢਾ ਵਰਤਿਆ ਜਾਂਦਾ, ਚਾਹੇ ਉਹ ਵਾਟਰ ਵਾਰ ਹੋਵੇ, ਚਾਹੇ ਉਹ ਬਾਰਡਰ ਦੇ ਉੱਤੇ ਲੜਨਾ ਹੋਵੇ, ਤੇ ਚਾਹੇ ਜਿਹੜੇ ਹਵਾਈ ਹਮਲੇ ਆ, ਡਰੋਨ ਸਭ ਤੋਂ ਵੱਧ ਇੱਥੇ ਡਿੱਗੇ ਨਾ ਆ ਮੇਰੇ ਪਿਛਲੇ ਪਾਸੇ ਆਰਮੀ ਦਾ, ਜਿੱਥੋਂ ਸਾਰੇ ਉਹ ਸੁੱਟਦੇ ਰਹੇ ਨੇ, ਆ ਕੈਂਟ ਆ ਪਿਛਲੇ ਪਾਸੇ, ਮੋਢਾ ਪੰਜਾਬ ਦਾ ਵਰਤਿਆ ਜਾਂਦਾ, ਵਪਾਰ ਪੰਜਾਬ ਦਾ ਡਿਸਟਰਬ ਹੋਇਆ।
ਹੂੰ ਜੀ। ਹੂੰ
ਜੇ ਤੁਸੀਂ ਪਾਕਿਸਤਾਨ ਤਬਾਹ ਕਰਨਾ ਸੀ ਤੇ ਹੁਣ ਸਾਨੂੰ ਪੂਰਾ ਪੈਕੇਜ ਹੀ ਦੇ ਦਿਓ ਯਾਰ। ਤੁਸੀਂ ਇੱਕ ਸਰਵੇ ਹੀ ਕਰਾ ਲਓ, ਕੇਂਦਰ ਕੋਲ ਟੀਮਾਂ ਨੇ, ਨਾ ਦਿਓ ਪੰਜਾਬ ਸਰਕਾਰ ਨੂੰ ਯਾਰ, ਤੁਸੀਂ ਲੋਕਾਂ ਤੱਕ ਹੀ ਪਹੁੰਚ ਕਰ ਲਓ।
ਹੂੰ
ਤੁਸੀਂ ਐਡੀ ਅਮੀਰ ਪਾਰਟੀ ਹੋ, ਤੁਸੀਂ ਸਰਕਾਰੀ ਤੌਰ ਦੇ ਉੱਤੇ ਨਹੀਂ ਇੰਨਾ ਕੁ ਖਰਚਾ ਤੇ ਤੁਸੀਂ ਲੋਕਾਂ ਕੋਲੋਂ ਹੀ ਕਰਾ ਸਕਦੇ ਹੋ, ਚਾਹੇ ਅਡਾਨੀ ਨੂੰ ਕਹਿ ਦਿਓ ਚਾਹੇ ਅੰਬਾਨੀ ਨੂੰ ਕਹਿ ਦਿਓ, ਪਰ ਕਰੋ ਤੇ ਸਹੀ ਨਾ।
ਹੂੰ ਜੀ।
ਜੇ ਸਾਨੂੰ ਵਰਤਦੇ ਹੋ ਤੇ ਸਾਡੀਆਂ ਲੋੜਾਂ ਵੀ ਪੂਰੀਆਂ ਕਰੋ।
ਹੂੰ
ਜੰਗ ਦੇ ਵਿੱਚ ਸਭ ਤੋਂ ਵੱਧ ਸਾਡਾ ਨੁਕਸਾਨ ਪੰਜਾਬ ਤੇ ਕਰਜ਼ਾ ਕਾਹਦਾ ਯਾਰ? ਅੱਜ ਪੰਜਾਬ ਦੇ ਉੱਤੇ ਚਾਰ ਲੱਖ ਕਰੋੜ ਰੁਪਏ ਦਾ ਕਰਜ਼ਾ ਹੈ, ਜਿਹਦਾ ਅਸੀਂ ਪੰਦਰਾਂ ਸੌ ਕਰੋੜ ਰੁਪਈਆ ਮੰਥਲੀ ਵਿਆਜ ਦਿੰਨੇ ਆ। ਇਹ ਲੋਕਾਂ ਨੂੰ ਸਮਝ ਆਵੇ ਜਾਂ ਨਾ ਆਵੇ, ਜੰਮਦਾ ਬੱਚਾ ਉਹਦੇ ਉੱਤੇ ਸਵਾ ਲੱਖ ਰੁਪਈਏ ਦਾ ਕਰਜ਼ਾ ਹੈ, ਮਤਲਬ ਜੇ ਉਹਦੇ ਹਸਪਤਾਲ 'ਚ ਪੈਦਾ ਹੀ ਹੋਇਆ ਤੇ
ਪੰਜਾਬ ਦੇ ਵਿੱਚ ਜਿਹੜਾ ਵੀ ਬੱਚਾ ਨਵਾਂ ਜੰਮਦਾ,
ਚਾਰ ਲੱਖ ਕਰੋੜ ਦਾ ਕਰਜ਼ਾ ਹੈ ਜੀ, ਤਿੰਨ ਕਰੋੜ ਦੀ ਸਾਦੀ ਆਬਾਦੀ ਹੈ, ਤੇ ਉਹਨੂੰ ਤੁਸੀਂ ਤਕਸੀਮ ਕਰ ਲਓ, ਸਵਾ ਲੱਖ ਰੁਪਈਏ ਦਾ ਕਰਜ਼ਾ ਸਾਡੇ ਬੱਚੇ ਦੇ ਸਿਰ ਤੇ ਹੈ, ਚਾਹੇ ਜੇ ਉਹ ਪੇਟ ਚੋਂ ਮਾਂ ਦੇ ਚੋਂ ਨਿਕਲਿਆ ਹੀ ਹੈ।
ਅੱਛਾ, ਹੂੰ
ਮਤਲਬ ਸਵਾ ਲੱਖ ਰੁਪਈਆ ਉਹਦੇ ਉੱਤੇ ਕਰਜ਼ਾ, ਉਹਨੂੰ ਵਿਆਜ ਪੈਂਦਾ ਮੰਥਲੀ। ਔਰ ਲੋਕਾਂ ਨੂੰ ਸਮਝ ਹੀ ਨਹੀਂ ਆਉਂਦੀ। ਮੈਂ ਤਾਂ ਦੁਹਾਈ ਦਿੰਨਾ ਵੀ ਯਾਰ ਇਹ ਵਿਆਜ ਤੁਸੀਂ ਦਿੰਦੇ ਹੋ, ਇਹ ਪੰਜਾਬ ਸਰਕਾਰ ਨਹੀਂ ਦਿੰਦੀ। ਤੁਹਾਨੂੰ ਆਟਾ ਦਾਲ ਫ੍ਰੀ ਦਿੱਤਾ ਜਾ ਰਿਹਾ, ਤੁਹਾਨੂੰ ਬਿਜਲੀ ਫ੍ਰੀ ਦਿੱਤੀ ਜਾ ਰਹੀ ਹੈ, ਕਰਜ਼ਾ ਤੁਹਾਡੇ ਸਿਰ ਤੇ ਚੜੀ ਜਾ ਰਿਹਾ। ਉਹਦੇ ਬਦਲੇ ਤੁਹਾਡੀ ਚਾਹ ਪੱਤੀ, ਤੁਹਾਡਾ ਦਾਲਾਂ, ਤੁਹਾਡੇ ਬੂਟ, ਤੁਹਾਡੇ ਕੱਪੜੇ, ਤੁਹਾਡੀਆਂ ਕਿਤਾਬਾਂ, ਤੁਹਾਡਾ ਤੇਲ, ਤੁਹਾਡਾ ਪੈਟਰੋਲ, ਤੁਹਾਡਾ ਡੀਜ਼ਲ, ਮਿੱਟੀ ਦਾ ਤੇਲ, ਗੈਸ ਸਿਲੰਡਰ, ਸਾਰੇ ਕੁਝ ਹੀ ਮਹਿੰਗੇ ਨੇ। ਉਹ ਮਹਿੰਗਾ ਦੇ ਕੇ ਤੇ ਅਸੀਂ ਵਿਆਜ ਭਰਦੇ ਹਾਂ।
ਹੂੰ ਹਜੇ ਭਗਵੰਤ ਮਾਨ ਸਾਹਿਬ ਕਹਿੰਦੇ ਗਿਆਰਾਂ ਗਿਆਰਾਂ ਸੌ ਰੁਪਈਆ ਅਸੀਂ ਸ਼ੁਰੂ ਕਰ ਦੇਣਾ।
ਉਹ ਕਿੱਥੋਂ ਦੇਣਾ ਮੈਨੂੰ ਦੱਸੋ, ਕਿਹੜਾ ਸੋਰਸ ਹੈ? ਪੰਜਾਬ 'ਚ ਕੋਈ ਇੰਡਸਟਰੀ ਨਹੀਂ, ਪੰਜਾਬ 'ਚ ਕੋਈ ਰੈਵਨਿਊ ਨਹੀਂ। ਉਹ ਤੁਸੀਂ ਤਾਂ ਦਓ ਜੇ ਕਹੋ ਅਸੀਂ ਪੰਜਾਬ ਦੇ ਨਾਲ ਆ ਕਰਜ਼ਾ ਲਾਤਾ। ਮੈਂ ਕਹਿੰਦਾ ਯਾਰ ਪੰਜਾਬ 'ਚ ਭਾਜਪਾ ਦਾ ਰਾਜ ਆ ਜਾਣਾ ਚਾਹੀਦਾ, ਪਰ ਇੱਕ ਸ਼ਰਤ ਤੇ, ਉਹ ਕਹਿਣ ਤੁਹਾਡੇ ਸਿਰ ਤੇ ਚਾਰ ਲੱਖ ਦਾ ਕਰਜ਼ਾ ਕਰੋੜ ਦਾ ਅਸੀਂ ਪਹਿਲਾਂ ਮਾਫ ਕੀਤਾ ਯਾਰ, ਫਿਰ ਤੁਹਾਡੇ ਵਿੱਚ ਆਵਾਂਗੇ, ਸਾਡੇ ਬੱਚਿਆਂ ਦੇ ਸਿਰ ਤੋਂ ਕਰਜ਼ਾ ਤੇ ਲਾਹ ਦਿਓ ਯਾਰ।
ਹੂੰ।
ਆਪਾਂ ਰਾਜਵੀਰ ਤੁਰ ਕਿਹੜੇ ਪਾਸੇ ਪਏ? ਸਾਨੂੰ ਨਾ ਮਤਲਬ ਪੰਜਾਬੀ ਦੁੱਖ ਕੀ ਹੈ ਮੈਨੂੰ, ਮੈਂ ਮੇਰੀਆਂ ਗੱਲਾਂ ਨਾ ਬੜੀਆਂ ਫਿਰ ਕਿਸੇ ਵੇਲੇ ਕੌੜੀਆਂ ਲੱਗਦੀਆਂ, ਮੈਨੂੰ ਗਾਲਾਂ ਕੱਢਣਗੇ ਥੱਲੇ ਹਨਾ ਕਰਦੇ।
ਜੀ।
ਆਪਾਂ ਫੁਕਰਪੁਣੇ ਚ ਆ ਚੁੱਕੇ ਹਾਂ। ਮੇਰਾ ਇੱਕ ਦੋਸਤ ਹੈ, ਮੈਨੂੰ ਪੁੱਛਿਆ, ਮੈਂ ਕਿਹਾ ਯਾਰ ਸਾਡੀ ਨਾ ਕੌਮ ਇਹਨਾਂ ਖਤਮ ਕਰ ਦਿੱਤੀ ਹੈ। ਸਾਡੇ ਵਿੱਚ ਕਿੰਨੇ ਕੁ ਤੁਹਾਨੂੰ ਤੁਸੀਂ ਵਿਆਹ ਸ਼ਾਦੀਆਂ ਸਮਾਗਮਾਂ 'ਚ ਜਾਓ, ਖੁਸ਼ੀ ਦੇ ਗਮੀ ਦੇ, ਤੁਹਾਨੂੰ ਅਠਾਰਾਂ ਤੋਂ ਪੱਚੀ ਸਾਲ ਦੇ ਬੱਚੇ ਨਜ਼ਰ ਆਉਂਦੇ ਨੇ?
ਜੀ। ਹੂੰ। ਦਿਖਦੇ ਹੀ ਨਹੀਂ, ਬਜ਼ੁਰਗ ਨੇ।
ਆਉਂਦੇ ਹੀ ਨਹੀਂ। ਗੁਰਦੁਆਰਿਆਂ ਦੇ ਹਾਲਾਤ ਦੇਖੋ ਪਿੰਡਾਂ ਦੇ ਵਿੱਚ ਜਾ ਕੇ, ਅੱਜ ਤੁਸੀਂ ਮੇਰੇ ਨਾਲ ਗਏ ਹੀ ਹੋ ਨਾ, ਕੀ ਹਾਲਾਤ ਨੇ?
ਜੀ। ਹਾਂਜੀ।
ਦਰੀਆਂ ਤੱਕ ਨਹੀਂ ਬਦਲੀਆਂ ਜਾਂਦੀਆਂ, ਨਿਸ਼ਾਨ ਤੱਕ ਨਹੀਂ, ਨਿਸ਼ਾਨ ਸਾਹਿਬ ਤੱਕ ਨਹੀਂ ਬਦਲੇ ਜਾਂਦੇ।
ਜੀ।
ਉਹਦਾ ਕਾਰਨ ਕੀ ਹੈ? ਉਹਦਾ ਰੀਜ਼ਨ ਕਿਸੇ ਨੇ ਸੋਚਣ ਦੀ ਕੋਸ਼ਿਸ਼ ਕੀਤੀ? ਪਿੰਡਾਂ 'ਚ ਡੰਗਰ ਤੱਕ ਨਹੀਂ ਹੈਗੇ, ਕਾਰਨ ਕੀ? ਬੱਚੇ ਹੀ ਨਹੀਂ ਹੈਗੇ। ਜਿਹੜੇ ਪ੍ਰਧਾਨ ਨੇ ਉਹ ਬਜ਼ੁਰਗ ਹੋ ਚੁੱਕੇ ਨੇ, ਕਿੰਨੀ ਕੁ ਸੇਵਾ ਕਰੂਗਾ ਨਾ ਕੋਈ?
ਜਿਵੇਂ ਤੁਸੀਂ ਗੁਰਦੁਆਰਿਆਂ ਦੀ ਗੱਲ ਕੀਤੀ, ਮਤਲਬ ਪ੍ਰਕਾਸ਼ ਕਰਨ ਨੂੰ ਪੰਜ ਬੰਦੇ ਨਹੀਂ ਮਿਲਦੇ।
ਟੇਪ ਲਾਉਂਦੇ ਨੇ ਯਾਰ ਲੋਕੀ। ਆਪਾਂ ਕੌੜਾ ਸੱਚ ਸੁਣਨਾ ਹੀ ਨਹੀਂ ਚਾਹੁੰਦੇ ਤੇ ਆਪਾਂ ਕਹਿੰਦੇ ਕੀ ਆ, ਸਾਡੀ ਕੌਮ ਕਈ ਵਾਰੀ ਤਬਾਹ ਹੋਈ, ਕਈ ਵਾਰੀ ਉੱਠੀ।
ਹੂੰ।
ਕਿੱਥੋਂ ਉੱਠਣਾ ਯਾਰ ਹੁਣ ਤੁਸੀਂ?
ਹੂੰ।
ਇਹ ਫੁਕਰਪੁਣਾ ਹੀ ਸਾਨੂੰ ਲੈ ਬੈਠਾ ਯਾਰ।
ਗੁਰੂ ਘਰਾਂ ਸਹੀ ਪਾਠੀ ਨਹੀਂ ਹੈਗੇ ਗੁਰੂ ਘਰਾਂ 'ਚ, ਟੇਪਾਂ ਲੱਗਦੀਆਂ ਨੇ ਨਿਤਨੇਮ ਦੀਆਂ।
ਟੇਪਾਂ ਲੱਗਦੀਆਂ ਨੇ ਔਰ ਪਾਠੀਆਂ ਦੀ ਹਾਲਤ ਕੀ ਹੈ ਕਦੀ ਇਹ ਵੀ ਸੋਚੋ।
ਜੀ।
ਰੋਟੀ ਨਹੀਂ ਚੱਲਦੀ ਉਹਨਾਂ ਦੇ ਘਰਾਂ ਦੇ ਵਿੱਚ।
ਹੂੰ।
ਆਪਾਂ ਕੌਮ ਕਿੱਧਰ ਲੈ ਗਏ ਆ? ਮੈਂ ਸੌਰੀ, ਮੈਂ ਦਾੜੀ ਮੇਰੀ ਕੱਟੀ ਹੈ, ਵਾਲ ਮੇਰੇ ਕੱਟੇ ਨੇ, ਪਰ ਮੈਂ ਤੁਹਾਨੂੰ ਕਹਿੰਦਾ ਮੈਂ ਹੈਗਾ ਤੇ ਸਿੱਖ ਆ ਨਾ।
ਹਾਂਜੀ। ਨਹੀਂ, ਉਹ ਡਿਸ ਜੀ ਡਿਸਕਸ ਤਾਂ ਕਰ ਹੀ ਸਕਦੇ ਹਾਂ।
ਕਿੱਥੇ ਆ ਯਾਰ ਆਪਾਂ, ਕਿੱਥੇ ਖਲੋ ਗਏ ਆ?
ਹੂੰ।
ਤੁਹਾਨੂੰ ਗੁਰਦੁਆਰਿਆਂ ਤੁਸੀਂ ਇਹ ਇੱਥੋਂ ਤੱਕ, ਮੈਂ ਕਈ ਪਿੰਡਾਂ ਦੇ ਵਿੱਚ ਮੈਂ ਇੱਥੋਂ ਤੱਕ ਲੋਕਾਂ ਨੂੰ ਸੁਣਦੇ ਵੇਖਿਆ ਕਿ ਯਾਰ ਜਦੋਂ ਡੈੱਡ ਬੋਡੀ ਚੁੱਕਣੀ ਹੁੰਦੀ ਆ, ਯੂਥ ਨਹੀਂ ਹੈਗਾ ਪਿੰਡ 'ਚ, ਰੇਹੜੀ ਬਣਾ ਲੈਣੀ ਆ ਯਾਰ।
ਜੀ।
ਇਹ ਸਾਡਾ ਵਿਰਸਾ ਸੀਗਾ।
ਲੱਗ ਗਈਆਂ ਬਣਨ ਰੇਹੜੀਆਂ।
ਪਿੰਡਾਂ ਦੇ ਵਿੱਚ ਜੇ ਤੁਸੀਂ ਮਤਲਬ ਲੰਗਰ ਲਾਉਂਦੇ ਹੋ ਤਾਂ ਤੁਹਾਨੂੰ ਪੇਡ ਬੰਦੇ ਕਰਨੇ ਪੈਂਦੇ ਨੇ ਯਾਰ, ਤੁਹਾਡੇ ਕੋਲ ਸੇਵਾ ਵਾਲੇ ਬੰਦੇ ਨਹੀਂ ਹੈਗੇ।
ਹਾਂਜੀ।
ਤੇ ਆਪਾਂ ਗੱਲਾਂ ਕਰਨਾ ਨਾ ਫੇਸਬੁੱਕ ਤੇ, ਕਈ ਵਾਰੀ ਮਰੇ ਸਾਨੂੰ ਕੌਣ ਮਾਰਨ ਵਾਲਾ ਜੰਮਿਆ।
ਹੂੰ। ਜੀ।
ਮੇਰਾ ਇੱਕ ਦੋਸਤ ਆ, ਮੈਨੂੰ ਕਹਿੰਦਾ ਸਾਡੀ ਕੌਮ ਨਹੀਂ ਖਤਮ ਹੋ ਸਕਦੀ ਯਾਰ। ਮੈਂ ਕਿਹਾ ਤੇਰੇ ਬੱਚੇ ਕਿੰਨੇ? ਕਹਿੰਦਾ ਦੋ। ਮੈਂ ਕਿਹਾ ਕਿੱਥੇ ਨੇ? ਕਹਿੰਦਾ ਕੈਨੇਡਾ। ਤੇ ਮੈਂ ਕਿਹਾ ਕੌਮ ਕਿੱਥੇ ਆ ਫਿਰ?
ਕੈਨੇਡਾ।
ਠੀਕ ਆ, ਜਿਹੜਾ ਉੱਥੇ ਜਾਂਦਾ ਉਹ ਮੁੜਦਾ ਯਾਰ।
ਹੂੰ। ਜੀ।
ਸਿਰਫ ਫੁਕਰਪੁਣੇ ਤੋਂ ਬਾਹਰ ਆਈਏ, ਕੁਛ ਸੋਚੀਏ ਯਾਰ ਆਪਾਂ ਇਹਦੇ ਉੱਤੇ। ਤੁਸੀਂ ਜਿਵੇਂ ਗੱਲ ਕੀਤੀ ਨਾ ਸਟਾਰਟਿੰਗ ਤੋਂ, ਲੀਡਰਲੈਸ ਲੋਕ ਆ ਅਸੀਂ, ਸਾਡੇ ਕੋਲ ਲੀਡਰ ਹੀ ਕੋਈ ਨਹੀਂ ਬਚਿਆ ਯਾਰ, ਹਨਾ?
ਤੁਹਾਨੂੰ ਲੱਗਦਾ ਇਹ ਜਿਹੜੀ ਮਤਲਬ ਜਿਹੜੀ ਚੀਜ਼ ਤੁਸੀਂ ਪਹਿਲਾਂ ਗੱਲ ਕਹੀ, ਜਿਵੇਂ ਮੰਨ ਲਓ ਪ੍ਰਿੰਸੀਪਲ ਸੈਕਟਰੀ ਅੱਗੇ ਸਿੱਖ ਲੱਗਦਾ ਸੀ ਪੰਜਾਬ ਦਾ, ਚੀਫ ਸੈਕਟਰੀ ਅੱਗੇ ਸਿੱਖ ਲੱਗਦਾ ਸੀ, ਯੂਪੀ ਬਿਹਾਰ ਦੇ ਵਿੱਚ ਹੋਰਾਂ 'ਚ।
ਪੰਜਾਬ ਦਾ ਤੁਸੀਂ ਯੂਪੀ ਬਿਹਾਰ ਦਾ ਰਿਕਾਰਡ ਕੱਢ ਕੇ ਵੇਖੋ, ਉੱਥੇ ਡੀਜੀ ਲੱਗਦਾ ਸੀ ਮੰਗਲ ਸਿੰਘ, ਮੇਜਰ ਸਿੰਘ, ਵਧਾਵਾ ਸਿੰਘ।
ਜੀ।
ਅੱਜ ਕਿੱਥੇ ਆ? ਅੱਜ ਤੁਹਾਡੇ ਪੰਜਾਬ 'ਚ ਨਹੀਂ ਹੈਗੇ ਯਾਰ ਉਹ।
ਹੂੰ। ਪੰਜਾਬ ਦੇ ਵਿੱਚ ਮਤਲਬ ਅਹਿਮ ਜਿਹੜੇ ਅਹੁਦੇ ਨੇ ਉਹਨਾਂ ਦੇ ਸਿੱਖ ਹੈ ਹੀ ਨਹੀਂ।
ਤੁਸੀਂ ਐਮ ਅਹੁਦੇ ਤੇ ਡੀਜੀ ਹੋ ਗਿਆ ਨਾ, ਮੈਨੂੰ ਐਸਐਸਪੀ ਵਿਖਾ ਦਿਓ ਕਿੰਨੇ ਜ਼ਿਲ੍ਹਿਆਂ 'ਚ ਸਰਦਾਰ ਲੱਗੇ ਨੇ ਯਾਰ।
ਹੂੰ। ਹੂੰ।
ਅੰਮ੍ਰਿਤਸਰ ਦੇ ਵਿੱਚ ਖਾਸ ਤੌਰ ਤੇ ਹੁੰਦਾ ਸੀਗਾ ਕਿ ਡੀਸੀ ਤੇ ਪੁਲਿਸ ਕਮਿਸ਼ਨਰ ਸਰਦਾਰ ਲੱਗਣਾ, ਅੱਜ ਸਾਡੇ ਸ਼ਹਿਰ 'ਚ ਨਹੀਂ ਯਾਰ।
ਸਿੱਖ ਲੱਗਦਾ ਸੀ।
ਆ ਹੁਣ ਉਹ ਪਿੱਛੇ ਜੇ ਡੀਸੀ ਬਦਲੇ ਨੇ, ਉਸ ਤੋਂ ਪਹਿਲਾਂ ਵੀ ਮਤਲਬ ਮੈਂ ਕਹਿੰਦਾ ਨਹੀਂ, ਮੇਰਾ ਮਤਲਬ ਉਸ ਚੀਜ਼ ਨਾਲ ਟੀਚਾ ਨਹੀਂ ਹੈਗਾ, ਹਿੰਦੂ ਸਿੱਖ 'ਚ ਕੋਈ ਫਰਕ ਨਹੀਂਗਾ ਕਿ ਅਵਲੇ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ।
ਹੂੰ। ਕੌਣ ਭਲੇ ਕੋ ਮੰਦੇ।
ਆਪਾਂ ਫੁਕਰਪੁਣੇ 'ਚ ਮਰ ਗਏ ਆ ਯਾਰ।
ਹੂੰ।
Rss ਨੇ ਸੱਤਰ ਸਾਲ ਲੜਾਈ ਲੜੀ ਤੇ ਉਹਨੇ ਪੂਰਨ ਦੇਸ਼ ਦੇ ਉੱਤੇ ਕਬਜ਼ਾ ਕਰ ਲਿਆ।
ਹੂੰ।
ਉਹਨੇ ਲੜਾਈ ਕਾਹਦੇ ਨਾਲ ਲੜੀ ਹੈ?
ਉਹਨੇ ਲੜਾਈ ਲੜੀ ਦਿਮਾਗ ਦੇ ਨਾਲ, ਅਸੀਂ ਲੜਦੇ ਹਾਂ ਕਿਰਪਾਨਾਂ ਨਾਲ, ਤੇਰੀ ਅਸੀਂ ਕੀਤਾ ਸੀ ਗਾਲਾਂ ਮੰਦਾ ਹਨਾ, ਤੈਨੂੰ ਵੱਢ ਦੇਣਾ, ਤੈਨੂੰ ਸੋਧਾ ਲਾ ਦੇਣਾ।
ਵਿਚਾਰਧਾਰਾ ਨਾਲ।
ਉਹਨਾਂ ਪੂਰਨ ਤੌਰ ਤੇ ਕਬਜ਼ਾ ਕਰ ਲਿਆ।
ਹੂੰ
ਅਸੀਂ ਇੰਨੇ ਬਦਨਾਮ ਹੋ ਚੁੱਕੇ ਹਾਂ ਤੇ ਕਿੱਥੇ ਜਾਈਏ ਯਾਰ? ਕੋਈ ਇਸ ਗੱਲ ਤੇ ਆਉਂਦਾ ਨਹੀਂ।
ਹੂੰ
ਤੁਸੀਂ ਲੀਡਰਲੈਸ, ਅੱਜ ਮੈਂ ਤੁਹਾਡੇ ਮੂੰਹੋਂ ਸੁਣਿਆ, ਮੈਂ ਛੇ ਸਾਲ ਤੋਂ ਕਹਿੰਦਾ ਕਿ ਅਸੀਂ ਲੀਡਰਲੈਸ ਹੋ ਚੁੱਕੇ ਹਾਂ।
ਹੂੰ
ਅੱਜ ਰਾਜਵੀਰ ਉੱਥੇ ਖਲੋ ਕੇ ਬੜਕ ਮਾਰੇ, ਅੱਜ Mandeep singh manna ਬੜਕ ਮਾਰੇ, ਉਹ ਮੈਂ ਕੌਮ ਦੇ ਨਾਲ ਆ, ਵੱਟ ਕੱਢ ਦਿਆਂਗੇ।
ਜੀ
ਤੇ ਅਸੀਂ ਇਹੋ ਜਿਹੇ ਲੀਡਰਲੈਸ ਲੋਕਾਂ ਸਾਡੇ ਮਗਰ ਲੱਗ ਜਾਣਾ। ਉਸ ਤੋਂ ਬਾਅਦ ਸਾਡਾ ਪਤਾ ਹੀ ਨਹੀਂ ਵੀ ਅਸੀਂ ਕੀ ਨਿਕਲ ਆਉਣਾ।
ਹੂੰ ਇਹੀ ਕੁਝ ਹੁੰਦਾ ਆ ਰਿਹਾ ਜੀ।
ਇਹੀ ਹੋ ਰਿਹਾ ਨਾ।
ਕਿਵੇਂ ਦੇਖ ਰਹੇ ਹੋ ਆਉਣ ਵਾਲਾ ਸਮਾਂ? ਜਿਵੇਂ ਤੁਸੀਂ ਕਿਹਾ BJP ਚੜ੍ਹੀ ਆਉਂਦੀ ਆ ਤੇ BJP ਦੀ ਸਰਕਾਰ ਆਊ ਹੀ ਆਊ ਪੰਜਾਬ 'ਚ,
ਆਊਗੀ ਜੀ,
ਭਾਵੇਂ ਸਤਾਈ 'ਚ ਆ ਜਾਵੇ, ਭਾਵੇਂ ਬੱਤੀ 'ਚ ਆ ਜਾਵੇ।
ਭਾਵੇਂ ਬੱਤੀ ਚਾਰ। ਇੱਕ ਚੀਜ਼ ਮੰਨੋ
ਤੁਸੀਂ ਜਿਵੇਂ ਆਪਾਂ ਇੰਟਰਵਿਊ ਕਰ ਰਹੇ ਹਾਂ, ਤੁਸੀਂ ਆਪਣੀ ਗੱਲ ਰੱਖਿਓ, ਕਿਤੇ ਲੋਕ ਆਏ ਨਾ ਨਾ ਕਹਿਣ ਵੀ ਮੰਨਾ ਸਾਹਿਬ ਆਉਣ ਵਾਲੇ ਟਾਈਮ ਦੇ ਵਿੱਚ BJP ਦੇ ਵਿੱਚ ਦਿਖਣਗੇ ਜਾਂ BJP ਦੇ ਨਾਲ ਸੈਟਿੰਗ ਹੋ ਗਈ ਤੁਹਾਡੀ।
ਰਾਜਵੀਰ, ਮੈਂ ਜਿੰਨਾ ਕਾ ਮਤਲਬ ਹੁਣ ਬੋਲਿਆ ਵਾਂ, ਚਾਹੇ ਮੋਦੀ ਸਾਹਿਬ ਨੇ ਚਾਹੇ ਜਾਖੜ ਸਾਹਿਬ ਨੇ, ਤੁਹਾਨੂੰ ਲੱਗਦਾ ਵੀ ਮੈਨੂੰ ਮਤਲਬ ਮੇਰਾ ਕੋਈ ਇੱਧਰ ਜਾਊਂਗਾ? ਪਰ ਮੈਂ ਇੱਕ ਗੱਲ ਕਹਿਣਾ, ਪੰਜਾਬ ਦਾ ਸੋਚੋ, ਉਹ ਸਾਰ ਸੁਖਬੀਰ ਸਿੰਘ ਬਾਦਲ ਸੋਚਣਗੇ ਤੇ ਮੈਂ ਅਕਾਲੀ ਦਲ 'ਚ ਵੀ ਜਾਊਂਗਾ।
ਹੂੰ
ਉਹ congress ਦੇ ਪ੍ਰਧਾਨ ਪ੍ਰਤਾਪ ਬਾਜਵਾ, Raja Warring ਸੋਚਣਗੇ ਤੇ ਮੈਂ congress 'ਚ ਵੀ ਜਾਊਂਗਾ। ਝਾੜੂ ਵਾਲੇ ਝੂਠ ਮਾਰਨੋਂ ਹਟ ਜਾਣ, ਮੈਂ ਝਾੜੂ 'ਚ ਵੀ ਜਾਊਂਗਾ। ਮੈਂ ਤੁਹਾਨੂੰ ਅੱਜ ਗਰੰਟੀ ਨਾਲ ਕਹਿੰਦਾ, BJP ਅੱਜ ਪੰਜਾਬ ਦੀ ਸਭ ਤੋਂ ਵੱਡੀ ਲੋੜ ਕੀ ਹੈ? ਪੰਜਾਬ ਨੂੰ ਤਰੱਕੀ ਚਾਹੀਦੀ ਹੈ ਉਹਦੀ ਕੌਮ ਦੇ ਨਾਲ, ਉਹਦੇ ਵਿਰਸੇ ਦੇ ਨਾਲ। BJP ਆ ਜਾਊਗੀ ਪਰ ਪੰਜਾਬ ਦਾ ਵਿਰਸਾ ਖਤਮ ਹੋ ਜੂ। ਤੁਹਾਡੀ ਹਰ ਚੀਜ਼ ਦੇ ਉੱਤੇ ਤੇ ਕਬਜ਼ਾ ਕਰ ਲਿਆ ਯਾਰ। ਤੁਹਾਡਾ ਖਾਲਸਾ ਕਾਲਜ, ਸਿੱਖਾਂ ਦਾ ਨਾਂ ਕੀ ਹੈ? ਖਾਲਸਾ ਕਾਲਜ। ਅੱਜ ਉੱਤੇ ਕਬਜ਼ਾ ਕਿਹਦਾ? ਅੱਜ ਉਹਨੂੰ ਜਿਹੜੇ ਚਲਾਉਂਦੇ ਨੇ ਸੈਕਟਰੀ, ਉਹ BJP ਦੇ ਨੇ, ਜਿਹੜੇ ਐਮਪੀ ਦੀ ਇਲੈਕਸ਼ਨ ਲੜਦੇ ਨੇ ਇੱਥੇ ਛੀਨਾ।
ਖਾਲਸਾ ਕਾਲਜ ਨੂੰ ਜਿਹੜੇ ਚਲਾਉਂਦੇ ਨੇ।
ਹਾਂਜੀ, ਤੁਹਾਡੇ ਇੱਥੇ ਗੁਰੂ ਰਾਮਦਾਸ ਕਾਲਜ ਜਿਹੜਾ ਸ਼੍ਰੋਮਣੀ ਕਮੇਟੀ ਦਾ ਕਾਲਜ ਹੈ, ਉਹਦੇ ਵਿੱਚ ਤੁਹਾਡੇ ਪ੍ਰਿੰਸੀਪਲ ਕੌਣ ਨੇ?
ਹਾਂਜੀ।
ਇੱਕ ਸ਼ਹਿਰ ਦੇ Rss ਦੇ ਪ੍ਰਚਾਰਕ ਨੇ ਤੇ ਉਹਨਾਂ ਦੀ ਵਾਈਫ ਹੈ। ਕਿਹੜੀਆਂ ਸਿਫਾਰਸ਼ਾਂ ਨਾਲ ਲੱਗਦੇ ਨੇ ਯਾਰ? ਇਹ ਕੌੜੇ ਸੱਚ ਨੇ। ਮੈਂ ਕਹਿੰਦਾ BJP ਆ ਜਾਵੇ। ਸਾਡੇ ਪੰਜਾਬ ਦੀ ਅੱਜ ਖੜੋਤ ਹੈ, ਸਾਨੂੰ ਹਰ ਵੇਲੇ ਮਿਹਣਾ ਸੁਣਨਾ ਪੈਂਦਾ, ਸਾਨੂੰ ਹਰ ਲੀਡਰ ਸ਼ਦਾਈ ਬਣਾ ਕੇ ਸਰਕਾਰ ਬਣਾਉਂਦਾ। ਪੰਜਾਬ ਤੇ ਚਾਰ ਲੱਖ ਕਰੋੜ ਦਾ ਕਰਜ਼ਾ ਹੋ ਗਿਆ। BJP ਅੱਜ ਚਾਰ ਲੱਖ ਕਰੋੜ ਰੁਪਈਆ ਪੰਜਾਬ ਦਾ ਮਾਫ ਕਰਦੇ, ਮੈਨੂੰ BJP ਦੀ ਕੋਈ ਟਿਕਟ ਨਹੀਂ ਚੱਲਦੀ। ਹਾਂ, ਮੇਰੇ ਕੋਠੇ ਤੇ ਕਮਲ ਦਾ ਝੰਡਾ ਲਾ ਲਓ ਤੁਸੀਂ।
ਕੀ BJP ਇਸ ਤਰੀਕੇ ਨਾਲ ਆ ਸਕਦੀ ਹੈ ਜਿਵੇਂ ਬੀਬੀਐਮਬੀ ਦੇ ਉੱਪਰ ਧੱਕੇਸ਼ਾਹੀ BJP ਨੇ ਕੀਤੀ, PU ਦੇ ਮਸਲੇ ਤੇ ਧੱਕੇਸ਼ਾਹੀ BJP ਨੇ ਕੀਤੀ, ਐਸਵਾਈਐਲ ਦੇ ਮਸਲੇ ਤੇ BJP ਜਿਸ ਤਰੀਕੇ ਨਾਲ ਪਾਣੀਆਂ ਦੇ ਮਸਲੇ ਤੇ,
ਤੁਸੀਂ ਛੋਟੇ ਮਸਲੇ ਸਮਝਦੇ ਹੋ ਪਾਣੀਆਂ ਨੂੰ, PU ਨੂੰ, ਬੀਬੀਐਮਬੀ ਨੂੰ?
ਬਹੁਤ ਵੱਡੇ ਮਸਲੇ ਨੇ।
ਇਹ ਕਿਸਾਨੀ ਮੁੱਦੇ ਨਾਲੋਂ ਛੋਟੇ ਮਸਲੇ ਨੇ। ਤੁਹਾਡੀ ਹੋਂਦ ਦੇ ਉੱਤੇ ਕਬਜ਼ਾ ਹੋ ਗਿਆ, ਤੁਹਾਡੇ ਸਰੋਤਾਂ ਦੇ ਉੱਤੇ ਕਬਜ਼ਾ ਹੋ ਗਿਆ।
ਹੂੰ ਰਾਜਧਾਨੀ ਦਾ ਮਸਲਾ।
ਅੱਜ ਤੁਹਾਡੀ ਮੂਵਮੈਂਟ ਕਿੱਥੇ ਹੈ? ਫਿਰ ਆ ਗਈ ਹੈ।
ਹੂੰ
ਹੁਣ ਕਿੱਦਾਂ ਉਡੀਕਦੇ ਕਿਹਨੂੰ ਆ ਤੁਸੀਂ? ਹੁਣ ਤਾਂ ਤੁਹਾਡੇ ਬੂਹੇ ਖਲੋ ਗਈ ਆ ਕੇ।
ਜੋ ਕਿਸਾਨ ਅੰਦੋਲਨ ਚੱਲਿਆ ਸੀ, ਉਹ PU ਲਈ ਨਹੀਂ ਚੱਲਣਾ ਚਾਹੀਦਾ?
ਹਾਂਜੀ, ਹੂੰ।
ਉਹ ਬੀਬੀਐਮਬੀ ਲਈ ਨਹੀਂ ਚੱਲਣਾ ਚਾਹੀਦਾ?
ਕੋਈ ਵੀ ਕਿਸਾਨ ਜਥੇਬੰਦੀ ਨਹੀਂ ਬੋਲ ਰਹੀ ਇਸ ਤੇ।
ਮੈਂ ਮਨ ਮਾਰ ਕੇ ਕਹਿੰਦਾ, ਜਿਹੜਾ ਭੁੱਲਰ ਫੜਿਆ ਉਹ ਪੰਜਾਬ ਦੇ ਰਾਈਟ ਸੀਗੇ, ਪੰਜਾਬ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ ਸੀਗਾ। ਇਨਡਾਇਰੈਕਟਲੀ ਉਹ ਤੁਹਾਡੇ BJP ਨੇ ਕਬਜ਼ਾ ਕਰ ਲਿਆ। ਕਿਤੇ ਨਾ ਕਿਤੇ ਮਨ ਚ ਅਣਖ ਆਉਂਦੀ ਆ ਕਿ ਕਬਜ਼ਾ ਇਹ ਪੰਜਾਬ ਨੂੰ ਥ੍ਰੈਟ ਹੈ। ਫਿਰ ਉਹ ਆ ਗਏ ਤੁਹਾਡੇ ਬੂਹੇ ਚੜ੍ਹ ਕੇ, ਹੁਣ ਕੀ ਕਰੋਗੇ ਤੁਸੀਂ? ਆਪਾਂ ਤਾਂ ਹੁਣ ਹੋ ਵੀ ਨਿਹੱਥੇ ਹੀ ਗਏ ਆ। ਹੁਣ ਇਸ ਇਹਦੇ ਉੱਤੇ ਲਹਿਰ ਨਹੀਂ ਚੱਲਣੀ ਚਾਹੀਦੀ? PU ਦੇ ਉੱਤੇ ਕਿੰਨਾ ਕੁ ਸਮਰਥਨ ਮਿਲ ਰਿਹਾ ਬੱਚਿਆਂ ਨੂੰ, ਕਿੰਨਾ ਕੁ ਸਮਰਥਨ ਮਿਲ ਰਿਹਾ ਯੂਨੀਵਰਸਿਟੀ ਨੂੰ? ਪਹਿਲਾਂ ਤੁਹਾਨੂੰ ਭੁੱਖੇ ਨੰਗੇ ਕੀਤਾ ਗਿਆ, ਪਹਿਲਾਂ ਤੁਹਾਡਾ ਧਿਆਨ ਰੋਜੀ ਰੋਟੀ ਦੇ ਉੱਤੇ ਲਾ ਦਿੱਤਾ ਗਿਆ ਕਿ ਯਾਰ ਮੈਂ ਸ਼ਾਮ ਨੂੰ ਕਮਾਉਣਾ ਕਿੱਥੋਂ, ਚੰਡੀਗੜ੍ਹ ਜਾਣ ਨੂੰ ਤਾਂ ਮੈਨੂੰ ਫਿਰ ਟਾਈਮ ਚਾਹੀਦਾ ਨਾ, PU ਜਾਣ ਨੂੰ ਤਾਂ ਮੈਨੂੰ ਫਿਰ ਟਾਈਮ ਚਾਹੀਦਾ ਨਾ।
ਹੂੰ ਹੂੰ
ਤੁਹਾਨੂੰ ਬਿਲਕੁਲ ਨਿਹੱਥੇ ਕਰ ਦਿੱਤਾ ਗਿਆ ਰੋਟੀ ਪਾਣੀ ਤੋਂ ਵੀ।
ਸਹੀ ਹੈ।
ਰੋਟੀ ਪਾਣੀ ਸਾਡਾ ਹਥਿਆਰ ਸੀਗਾ।
ਹੂੰ।
ਸਾਡੇ ਘਰ ਛੇ ਮਹੀਨੇ ਦੀ ਰੋਟੀ ਹੋਵੇ ਤੇ ਅਸੀਂ ਛੇ ਮਹੀਨੇ ਜੇਲ੍ਹ ਲਾ ਲਾ ਕੇ ਆ ਸਕਦੇ ਹਾਂ, ਪੰਜਾਬੀ ਸੁਭਾਅ ਸੀਗਾ। ਤੁਹਾਨੂੰ ਹੁਣ ਉਹ ਉਹ ਚਿੰਤਾ ਪਾ ਦਿੱਤੀ ਗਈ ਵੀ ਰੋਟੀ ਸਵੇਰ ਦੀ ਪੱਕਣੀ, ਸ਼ਾਮ ਨੂੰ ਦੋ ਫੁਲਕੇ ਪੱਕਣੇ ਕਿ ਨਹੀਂ ਪੱਕਣੇ। ਮੋਰਚੇ ਤੁਹਾਡੇ ਕਿੱਡੇ ਲਾਉਣੇ ਨੇ? ਵੱਡੇ ਘਰਾਂ ਵਾਲੇ ਲਾਉਣੇ ਨੇ। ਬਗਾਵਤ ਹਮੇਸ਼ਾ ਰਾਜਵੀਰ ਗਰੀਬ ਕਰਦਾ, ਜਿਹਨੂੰ ਲੋੜ ਹੁੰਦੀ ਹੈ। ਅਮੀਰ ਦਾ ਤੇ ਸਰੀ ਜਾਂਦਾ, ਭਾਵੇਂ ਜਾਖੜ ਸਾਹਿਬ ਆ ਜਾਣ, ਭਾਵੇਂ ਪ੍ਰਤਾਪ ਬਾਜਵਾ ਆ ਜਾਏ, ਭਾਵੇਂ sukhbir badal ਆ ਜਾਏ ਤੇ ਭਾਵੇਂ ਭਗਵੰਤ ਮਾਨ ਆ ਜਾਏ। ਬਗਾਵਤ ਤੇ ਗਰੀਬ ਘਰੋਂ ਹੋਣੀ ਆ, ਮਜ਼ਦੂਰ ਤੋਂ ਹੋਣੀ ਆ, ਉਹਨੂੰ ਤੁਸੀਂ ਕਰ ਹੀ ਭੁੱਖਾ ਦਿੱਤਾ।
ਤੇ ਤਰਨ ਤੇ ਤੁਹਾ- ਤੁਹਾਡੇ ਇੱਥੇ ਹੀ ਫਿਰ ਰਹੇ ਨੇ, ਉੱਥੇ ਤਾਂ ਕੋਈ ਨਹੀਂ ਗਿਆ ਹਲੇ ਤੱਕ ਯੂਨੀਵਰਸਿਟੀ।
ਮੈਂ ਤੁਹਾਨੂੰ ਕੀ ਕਿਹਾ, ਤੁਸੀਂ ਅੱਜ ਕੋਈ ਇੱਥੇ ਬੋਲ ਰਿਹਾ ਉਹਦੇ ਬਾਰੇ?
ਸਾਰੀ ਆਪੋਜੀਸ਼ਨ Tarn taran ਹੈ, ਸਾਰੀ ਸਰਕਾਰ Tarn taran ਹੈ।
ਤੇ ਇਸ ਚਾਰਾਂ ਪਾਰਟੀਆਂ ਦਾ ਫਰਜ਼ ਪਤਾ ਕੀ ਬਣਦਾ ਸੀ? ਇਹ ਚਾਰੇ ਕਹਿੰਦੇ ਵੀ ਇਲੈਕਸ਼ਨ ਵੜਦੀ ਢੱਠੇ ਖੂਹ 'ਚ, ਹਾਰਦੇ ਹਾਰ ਜੀਏ, ਜਿੱਤ ਜੇ ਜਿੱਤ ਜੀਏ।
ਹੂੰ
BJP ਨੇ ਜੇ ਬੀਬੀਐਮਬੀ ਤੇ ਕਬਜ਼ਾ ਕਰ ਲਿਆ, ਜੇ BJP ਨੇ PU ਤੇ ਕਬਜ਼ਾ ਕਰ ਲਿਆ, BJP ਨੇ ਹੋਰ ਪੰਜਾਬ ਦੇ ਲਾਅ ਐਂਡ ਆਰਡਰ ਤੇ ਕਬਜ਼ਾ ਕਰ ਲਿਆ, ਜਿਹੜੀ ਸਿਕਿਉਰਿਟੀ ਏਜੰਸੀਜ਼ ਨੇ, ਤੇ ਇਹ ਵੀ ਸੀਟ ਤੁਹਾਨੂੰ ਝੋਲੀ 'ਚ ਪਾ ਕੇ ਦਿੱਤੀ, ਪਰ ਅਸੀਂ PU ਲੜਾਂਗੇ, ਉਹ ਐਮਐਲਏ ਤੋਂ ਵੱਡੀ ਸੀਟ ਸੀ।
ਹੂੰ ਹੂੰ
ਅਸੀਂ ਬੀਬੀਐਮਬੀ ਲਈ ਲੜਾਂਗੇ, ਇਹ ਵੱਡੀ ਸੀਟ ਸੀਗੀ, ਇਹਨੂੰ ਕੁਰਬਾਨ ਵੀ ਕਰ ਦੇਣਾ ਚਾਹੀਦਾ। ਪਰ ਕਿਸੇ ਦੀ ਕੁਰਬਾਨੀ ਵਾਲੀ ਸੋਚ ਹੈਗੀ?
ਹੂੰ।
Tarn taran ਤੇ ਇਹ ਸੋਚ ਕੇ ਇਲੈਕਸ਼ਨ ਲੜੀ ਜਾ ਰਹੀ ਹੈ ਕਿ ਜਿਹਦੀ ਜਿਹੜਾ ਜਿੱਤੂਗਾ ਅਗਲਾ ਮੁੱਖ ਮੰਤਰੀ ਹੋਊਗਾ, ਉਸ ਪਾਰਟੀ ਦਾ ਅਗਲਾ ਮੁੱਖ ਮੰਤਰੀ ਹੋਊਗਾ। ਜਦੋਂ ਸਾਡੀਆਂ ਲੋੜਾਂ, ਸਾਡੀ ਸੋਚ, ਇਹ ਨਹੀਂ ਕਿ ਮੈਨੂੰ ਕੋਈ ਪਲੇਟਫਾਰਮ ਨਹੀਂ ਚਾਹੀਦਾ, ਮੈਂ ਇਕੱਲਾ ਬੰਦਾ ਵਾਂ, ਵੀਹ ਮੈਨੂੰ ਧਮਕੀਆਂ ਆਉਂਦੀਆਂ ਨੇ, ਵੀਹ ਲੋਕ ਮੈਨੂੰ ਮਾਰਨ ਨੂੰ ਫਿਰਦੇ ਨੇ, ਹਨਾ, ਮੈਂ ਇਕੱਲਾ ਹੀ ਫਿਰਦਾ, ਮੈਂ ਆਪਦੀ ਗੱਡੀ ਵੀ ਆਪ ਹੀ ਚਲਾਉਣਾ ਵਾਂ। ਇਹ ਤੇ ਨਹੀਂ ਕਿ ਮੈਨੂੰ ਕੋਈ ਪਲੇਟਫਾਰਮ ਨਹੀਂ ਚਾਹੀਦਾ, ਪਰ ਰਾਜਵੀਰ ਇਸ ਕਦਰ ਕੀਮਤ ਤੇ ਨਹੀਂ ਚਾਹੀਦਾ ਵੀ ਮੈਂ ਮਤਲਬ ਜੋ ਕੋਈ ਲੋਕਾਂ ਦੇ ਵਿੱਚ ਬੋਲਦਾ ਵਾਂ ਉਹਨੂੰ ਕਿਨਾਰੇ ਕਰਕੇ ਤੇ ਇੱਕ ਆਪਣੀ ਮਤਲਬ ਚੌਧਰ ਲਈ, ਆਪਦੇ ਗਨਮੈਨ ਲੈਣ ਲਈ, ਆਪਦੀ ਪੋਸਟ ਲਈ, ਉਹਦੇ ਉੱਤੇ ਮੈਂ ਮਤਲਬ ਇਹਨੂੰ ਆਪਣੀ ਬੋਲਬਾਣੀ ਨੂੰ ਜਾਂ ਆਪਣੇ ਲਹਿਜੇ ਨੂੰ ਕੁਰਬਾਨ ਨਹੀਂ ਕਰ ਸਕਦਾ।